Sukhbir Badal ਸਾਹਿਬ ਨੇ ਤਾਂ ਕਹਿਤਾ ਜੀ ਸਾਡੇ ਖਿਲਾਫ ਤਾਂ ਜਿੰਨੇ ਕੇਸ ਬਣੇ ਆ ਉਹ ਕਹਿੰਦੇ ਜੀ ਝੂਠੇ ਹੀ ਸੀਗੇ ਜੀ, ਅਦਾਲਤਾਂ ਨੇ ਸਾਨੂੰ ਰਾਹਤ ਦੇ ਦਿੱਤੀ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਦੋਂ ਦੋ ਹਜ਼ਾਰ ਦੋ ਚ ਆਈ ਹੈ, ਉਹਨਾਂ ਨੇ ਤਾਂ ਫੱਟੀ ਚੱਕਤੇ ਸੀਗੇ, ਇੱਕ ਤਰੀਕੇ ਨਾਲ ਆਪਾਂ ਕਹੀਏ ਵੀ ਲਾਲਾ ਲਾਲਾ ਕਰਾਤੀ ਸੀਗੀ। ਤੇ ਫਿਰ ਸੁਖਬੀਰ ਸਿੰਘ ਬਾਦਲ ਜੀ ਨੇ ਵੀ ਭਾਜੀ ਪੂਰੀ ਮੋੜੀ ਜੀ, ਉਹਨਾਂ ਨੂੰ ਚੁਣ ਚੁਣ ਕੇ vigilance ਤੋਂ ਟਾਰਗੇਟ ਕਰਿਆ ਜੀ ਇਹਨਾਂ ਨੇ।
ਕਹਿੰਦੇ ਜੀ ਭੀੜੀਆਂ ਪਜਾਮੀਆਂ ਤਾਂ ਪਾਉਂਦੇ ਨੇ, ਕਹਿੰਦੇ ਅਸੀਂ ਉਹਦੇ 'ਚ ਚੂਹੇ ਛੱਡਣੇ ਆ, ਕਹਿੰਦੇ ਮੈਂ ਚੂਹੇ ਪਾਲ ਰਿਹਾ ਮੋਟੇ-ਮੋਟੇ ਕਹਿੰਦੇ।
ਜਿਹੜੇ ਬਾਦਲਾਂ ਤੇ ਪਰਚੇ ਦਿੱਤੇ vigilance ਨੇ, ਨਾ ਤਾਂ ਉਹਨਾਂ ਚੋਂ ਕੁਝ ਨਿਕਲਿਆ। ਇੱਕ ਲੋਕਾਂ ਦੇ ਵਿੱਚ ਇਹ ਇੰਪ੍ਰੈਸ਼ਨ ਬਣ ਗਿਆ ਵੀ ਜਦੋਂ ਵੀ ਕਿਸੇ ਵੱਡੇ ਲੀਡਰ ਦੇ ਖਿਲਾਫ ਕੋਈ vigilance ਕਾਰਵਾਈ ਕਰਦੀ ਹੈ ਵੀ ਉਹ ਪੋਲੀਟੀਕਲੀ ਮੋਟੀਵੇਟਡ ਹੈ ਜੀ। ਵੀ ਸਾਡੇ ਤੇ ਇਹਨਾਂ ਨੇ ਦੋਸ਼ ਲਾਇਆ ਬਾਦਲਾਂ ਦੇ ਉੱਤੇ ਵੀ ਪੈਂਤੀ ਸੌ ਕਰੋੜ ਰੁਪਈਏ ਦਾ ਸੀਗਾ ਸਾਰਾ ਸਿਸਟਮ ਜੋ ਬਣਾਇਆ ਸੀਗਾ, ਪਰ ਕਹਿੰਦੇ ਜੀ ਇਹ ਚਾਲੀ ਕਰੋੜ ਰੁਪਏ ਤੱਕ ਸਿਮਟ ਕੇ ਰਹਿ ਗਏ।
ਜੀ। Vigilance ਵੀ ਇੱਕੋ ਇੱਕ ਮਹਿਕਮਾ ਆ ਪੰਜਾਬ ਸਰਕਾਰ ਕੋਲੇ, ਜਿਹਦੀ ਵੀ ਸਰਕਾਰ ਆਂਦੀ ਆ ਉਹਦੇ ਮਗਰ ਹੀ ਹੋ ਜਾਂਦੇ ਨੇ।
ਵੱਡੇ ਲੈਵਲ ਤੇ ਜੇਲ੍ਹ ਦੇ ਅਫਸਰਾਂ ਤੇ ਕਾਰਵਾਈ ਕੀਤੀ ਹੈ ਜੀ ਪੰਜਾਬ ਸਰਕਾਰ ਨੇ। ਕਈ ਵੀਡੀਓ ਇਸ ਤਰ੍ਹਾਂ ਦੇ ਆਉਂਦੇ ਨੇ ਵੀ ਅੰਦਰ ਗੈਂਗਸਟਰ ਨੇ ਜਿਹੜੇ ਉਹ ਸਾਰੀਆਂ ਸੁਵਿਧਾਵਾਂ ਇੰਜੋਏ ਕਰ ਰਹੇ ਨੇ। ਜੀ ਜੇਲ੍ਹਾਂ ਦੇ ਵਿੱਚ ਜਿਹੜੀ ਰੇਂਜ ਹੈ ਉਹਨੂੰ ਘਟਾਈ ਜਾਊਗਾ, ਟਾਵਰਾਂ ਨੂੰ ਡਿਸਕਨੈਕਟ ਕਰਨ ਲਈ ਅਸੀਂ ਨਵੀਂ ਜਿਹੜੀ ਤਕਨੀਕ ਹੈ, ਕੋਈ ਟੈਕਨੋਲੋਜੀ ਹੈ, ਉਹਨੂੰ ਲੈ ਕੇ ਆ ਰਹੇ ਹਾਂ ਜੀ। ਪਰ ਉਹ ਪਤਾ ਨਹੀਂ ਜੀ ਵੀ ਉਹ ਐਲਾਨ ਹੀ ਰਹਿ ਜਾਂਦੇ ਨੇ।
ਜੀ। ਜਿਹੜੇ ਸਿਮ ਮਿਲਦੇ ਨੇ ਪੁਰਾਣੇ ਦਸ ਸਾਲਾਂ ਦਾ, ਵੀਹ ਸਾਲਾਂ ਦਾ ਡਾਟਾ ਕੱਢ ਲਓ, ਜਿੰਨੇ ਜਿੰਨੇ ਸਿਮ ਮਿਲੇ ਨੇ, ਦੇਖੋ ਕਿ ਕਿੱਥੇ ਕਿੱਥੇ ਕਾਲਾਂ ਹੋਈਆਂ ਸੀ, ਕਿਉਂ ਟਰੈਕ ਨਹੀਂ ਕਰਦੇ ਤੁਸੀਂ ਉਹਦੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਤੇ ਇਸ ਖਾਸ ਉਚੇਚੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਪ੍ਰਵੇਸ਼ ਸ਼ਰਮਾ ਜੀ ਦਾ ਸਵਾਗਤ ਕਰ ਲੈਂਦੇ ਹਾਂ ਤੇ ਅੱਜ ਦੀਆਂ ਤਾਜ਼ਾ ਖਬਰਾਂ ਦੇ ਉੱਤੇ ਝਾਤ ਪਾ ਲੈਂਦੇ ਹਾਂ। ਪ੍ਰਵੇਸ਼ ਜੀ, ਦੋ ਤਿੰਨ ਖਬਰਾਂ ਬੜੀਆਂ ਇੰਪੋਰਟੈਂਟ ਨੇ ਅੱਜ। ਇੱਕ ਤਾਂ Sukhbir Badal ਸਾਹਿਬ ਪ੍ਰੈਸ ਕਾਨ ਜੀ Sukhbir Badal ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਜੀ, ਤੇ ਦੂਜੀ ਖਬਰ ਜੇਲ੍ਹਾਂ ਦੀ ਆ, ਤੇ ਤੀਜੀ ਖਬਰ ਆਉਂਦੀ ਆ ਜਿਹੜਾ ਈਡੀ ਦੇ ਸਾਬਕਾ ਅਧਿਕਾਰੀ ਉਹ ਵੀ ਆਪਣੇ ਬਿਆਨ ਦਰਜ ਕਰਾਉਂਦੇ ਨੇ, ਪ੍ਰੈਸ ਕਾਨਫਰੰਸਾਂ ਕਰਦੇ ਨੇ।
ਮਿਹਰਬਾਨੀ ਰਵਿੰਦਰ ਜੀ ਮੈਨੂੰ ਜੀ
ਇਹਦੇ ਤੇ ਚਰਚਾ ਕਰ ਲਾਂਗੇ ਤੇ ਵਿੱਚ ਵਿਚਾਲੇ ਇੱਕ ਅੱਧੀ ਕਹਾਣੀ ਵੀ ਮੈਂ ਸੁਣਾ ਦੂੰਗਾ ਜੇ ਸਮਾਂ ਮਿਲਿਆ। ਜੀ ਪ੍ਰਵੇਸ਼ ਜੀ, ਪਹਿਲਾਂ vigilance ਵਾਲੇ ਮਸਲੇ ਤੇ ਆ ਜਾਈਏ।
ਠੀਕ ਹੈ ਜੀ ਜੀ
ਇਹ ਇਹ ਜਿਹੜਾ ਪੁਰਾਣਾ ਇੱਕ ਮੈਨੂੰ ਤਾਂ ਲੱਗਦਾ ਕਿ ਦੋ ਕੁ ਦਹਾਕੇ ਤੋਂ ਤਾਂ ਮੈਂ ਦੇਖ ਰਿਹਾ ਹਾਂ, ਦੋ ਹਜ਼ਾਰ ਤਿੰਨ ਤੋਂ ਜਾਂ ਦੋ ਤੋਂ vigilance ਦੀਆਂ ਰੇਡਸ ਹੁੰਦੀਆਂ ਨੇ, ਪਰਚੇ ਬਣਦੇ ਨੇ।
ਜੀ
ਉਹਦੇ ਬਾਰੇ ਥੋੜ੍ਹੀ ਝਾਤ ਪਾਇਓ ਕਿ ਇਹ ਕੇਸ ਕਿੰਨੇ ਕੁ ਸਟਰੋਂਗ ਬਣਦੇ ਨੇ, ਕਿਉਂਕਿ Sukhbir Badal ਸਾਹਿਬ ਨੇ ਤਾਂ ਕਹਿਤਾ ਜੀ ਸਾਡੇ ਖਿਲਾਫ ਤਾਂ ਜਿੰਨੇ ਕੇਸ ਬਣੇ ਆ ਉਹ ਕਹਿੰਦੇ ਜੀ ਝੂਠੇ ਹੀ ਸੀਗੇ ਜੀ, ਅਦਾਲਤਾਂ ਨੇ ਸਾਨੂੰ ਰਾਹਤ ਦੇ ਦਿੱਤੀ।
ਜੀ।
ਅੱਜ Sukhbir Singh Badal ਜੋ akali dal ਦੇ ਪ੍ਰਧਾਨ ਨੇ ਜੀ, ਉਹਨਾਂ ਨੇ ਬੜਾ ਕੋਸਿਆ vigilance ਬਿਊਰੋ ਨੂੰ, ਤੇ ਮੈਨੂੰ ਲੱਗਦਾ ਵੀ ਉਹ ਆਪਦੀ ਸਰਕਾਰ ਦੇ ਵੇਲੇ ਜਿਹੜਾ vigilance ਦਾ ਵਰਤਾਰਾ ਰਿਹਾ ਉਹਨੂੰ ਭੁੱਲ ਗਏ ਨੇ। ਚਲੋ ਖੈਰ, ਆਪਾਂ ਜੇਕਰ ਇਹ ਦੇਖਿਆ ਜਾਵੇ, ਸਾਰੀ ਝਾਤ ਮਾਰੀ ਜਾਵੇ ਜੀ, ਇਹ ਸਾਰਾ ਜੋ ਵਰਤਾਰਾ ਹੈ ਦੋ ਹਜ਼ਾਰ ਦੋ ਤੋਂ ਜਦੋਂ ਕੈਪਟਨ ਅਮਰਿੰਦਰ ਸਿੰਘ ਆਏ ਸੀਗੇ, vigilance ਦੇਖੋ ਪਹਿਲਾਂ ਵੀ ਮਿਸਯੂਜ਼ ਹੁੰਦੀ ਰਹੀ ਹੈ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਦੋਂ ਦੋ ਹਜ਼ਾਰ ਦੋ ਚ ਆਈ ਹੈ, ਉਹਨਾਂ ਨੇ ਤਾਂ ਫੱਟੀ ਚੱਕਤੇ ਸੀਗੇ, ਇੱਕ ਤਰੀਕੇ ਨਾਲ ਆਪਾਂ ਕਹੀਏ ਵੀ ਲਾਲਾ ਲਾਲਾ ਕਰਾਤੀ ਸੀਗੀ। ਮੈਨੂੰ ਯਾਦ ਹੈ ਜੀ, ਅਸੀਂ ਆਪਦੀ ਪੋਸਟਿੰਗ ਦੇ ਦੌਰਾਨ ਜਦੋਂ ਅਸੀਂ ਕਵਰ ਕਰਦੇ ਸੀਗੇ, ਅਸੀਂ ਅਕਾਲੀ ਖੇਤਾਂ ਵਿੱਚ ਦੀ ਭੱਜਦੇ ਦੇਖੇ ਵੀ vigilance ਮਗਰ ਪੈ ਗਈ ਉਹਨਾਂ ਦੇ। ਕਿਸੇ ਜਗ੍ਹਾ ਅਕਾਲੀਆਂ ਨੇ ਗੱਡੀਆਂ ਘੇਰ ਲਈਆਂ, ਅਕਾਲੀ ਬਾਹਰ ਕੱਢ ਲਏ ਉਹਨਾਂ ਨੇ। ਤੇ ਇਹ ਜੋ ਡਰਾਮਾ ਸੀਗਾ ਜੀ, ਦੋ ਤਿੰਨ ਸਾਲ ਚੱਲਿਆ ਪੂਰਾ। ਅਖੀਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾਂ ਨੂੰ ਹੱਥ ਪਾ ਲਿਆ ਜੀ। ਚਲੋ ਨਿਕਲਣਾ ਨਿਕਲਾਉਣਾ ਤਾਂ ਕੀ ਹੁੰਦਾ ਇਹੋ ਜਿਹੇ ਕੇਸਾਂ ਦੇ ਵਿੱਚ, ਕਿਉਂਕਿ ਅਫਸਰ ਵੀ ਬੜੇ ਸਿਆਣੇ ਹੁੰਦੇ ਨੇ। ਉਹ ਜਦੋਂ akali dal ਦੀ ਸਰਕਾਰ ਆਈ, ਫਿਰ ਬਾਦਲ ਸਾਹਿਬ ਨੇ ਵੀ, ਬੜੇ ਬਾਦਲ ਸਾਹਿਬ ਖੈਰ ਹੋਰ ਤਰ੍ਹਾਂ ਦੇ ਸੀਗੇ, ਠੰਡੇ ਮੱਥੇ ਦੇ ਸੀ ਮੰਨੇ ਜਾਂਦੇ ਨੇ, ਤੇ ਪਰ ਫਿਰ ਵੀ ਸੁਖਬੀਰ ਸਿੰਘ ਬਾਦਲ ਦੀ ਕਹਿੰਦੇ ਖਾਸਾ ਜ਼ਿਆਦਾ ਚੱਲਦੀ ਸੀ ਉਦੋਂ। ਤੇ ਫਿਰ ਸੁਖਬੀਰ ਸਿੰਘ ਬਾਦਲ ਜੀ ਨੇ ਵੀ ਭਾਜੀ ਪੂਰੀ ਮੋੜੀ ਜੀ। ਇਹਨਾਂ ਨੇ ਜੀ ਪੂਰੇ ਗਿਣ ਗਿਣ ਕੇ ਉਹਨਾਂ ਨੂੰ ਚੁਣ ਚੁਣ ਕੇ vigilance ਤੋਂ ਟਾਰਗੇਟ ਕਰਿਆ ਜੀ ਇਹਨਾਂ ਨੇ। ਤੇ ਮੈਂ ਇੱਕ ਉਹਨਾਂ ਨੂੰ ਲੁਧਿਆਣਾ ਕੋਰਟ 'ਚ ਜਦੋਂ ਪੇਸ਼ ਪੇਸ਼ ਕੀਤਾ ਗਿਆ ਤਾਂ ਉਹਨਾਂ ਦੇ ਚੀਕਾਂ ਨਿਕਲ ਗਈਆਂ। ਤੇ ਇਹ ਵਰਤਾਰਾ ਮੈਂ ਆਪਣੇ ਅੱਖੀਂ ਦੇਖਿਆ ਜੀ, ਮੈਂ ਉੱਥੇ ਪੋਸਟਡ ਸੀ ਉਸ ਟਾਈਮ। ਤੇ ਉਹ ਕਹਿੰਦੇ ਜੀ ਮੈਨੂੰ ਫਾਂਸੀ ਦੇ ਦਿਓ। ਜੱਜ ਸਾਹਿਬ ਨੂੰ ਉਹ ਹੱਥ ਜੋੜ ਕੇ ਕਹਿਣ ਲੱਗ ਗਏ ਵੀ vigilance ਤੋਂ ਖਹਿੜਾ ਛਡਾਓ ਜੀ, ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ, ਇੰਟਰੋਗੇਟ ਕਰ ਰਹੇ ਨੇ। ਤੇ ਉਦੋਂ ਬਾਅਦ ਚਲੋ ਬੜੇ ਕਾਂਗਰਸੀ ਚੱਕੇ ਗਏ ਜੀ, ਪਰਚੇ ਵੀ ਉਸ ਟਾਈਮ ਵੀ ਜੋ ਪਰਚੇ
ਇਹ ਕਿਹਦੀ ਕਿਹਦੀ ਗੱਲ ਕੀਤੀ ਹੈ ਜੀ ਤੁਸੀਂ ਲੁਧਿਆਣਾ ਕੋਰਟ ਚ ਪ੍ਰਵੇਸ਼ ਜੀ? ਕਿਸ ਦੀ ਗੱਲ ਕੀਤੀ ਹੈ? ਲੀਡਰ ਦਾ ਨਾਂ ਮਿਸ ਹੋ ਗਿਆ, ਜੇ ਲੈ ਸਕਦੇ ਆ ਤਾਂ ਜ਼ਰੂਰ ਲੈ ਲੈਣਾ ਚਾਹੀਦਾ ਹੈ।
ਨਹੀਂ ਚਲੋ ਆਪਾਂ ਆਪਾਂ ਕਾਹਨੂੰ ਡਿਸਕਲੋਜ਼ ਕਰਨਾ ਜੀ ਕਿਸੇ ਲੀਡਰ ਦਾ ਨਾਮ, ਕਿਉਂਕਿ ਇਹ ਪ੍ਰੋਸੀਡਿੰਗਾਂ ਹੁੰਦੀਆਂ ਨੇ ਜੀ। ਤੇ ਉਹ ਲੀਡਰ ਨਹੀਂ ਸੀਗੇ, ਤੇ ਉਹ ਵੈਸੇ ਹੀ ਕੈਪਟਨ ਅਮਰਿੰਦਰ ਸਿੰਘ ਦੇ ਖਾਸ ਸੀਗੇ।
ਜੀ
ਤੇ ਉਹ ਇਲੈਕਟੋਰਲ Politics ਤਾਂ ਕਦੇ ਇਲੈਕਟੋਰਲ Politics ਤਾਂ ਉਹ ਕਦੇ ਆਏ ਨਹੀਂ, ਪਰ ਕਾਂਗਰਸ ਦੀਆਂ ਸਰਕਾਰਾਂ 'ਚ ਉਹਨਾਂ ਦੀ ਚੱਲਦੀ ਚੱਲਦੀ ਬਹੁਤ ਰਹੀ ਹੈ ਜੀ।
ਜੀ ਜੀ ਇਹ ਪ੍ਰਵੇਸ਼ ਜੀ ਮੈਨੂੰ ਯਾਦ ਹੈ, ਮੈਨੂੰ ਮੈਨੂੰ ਹੁਣ ਵੀ ਯਾਦ ਹੈ ਜਦੋਂ ਅਕਾਲੀਆਂ ਤੇ ਦੋ ਹਜ਼ਾਰ ਦੋ ਵਾਲੀ ਸਰਕਾਰ 'ਚ ਪਰਚੇ ਦਰਜ ਕਰਨੇ ਸ਼ੁਰੂ ਕੀਤੇ ਆ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ, ਤੇ ਬੜਾ ਸਟਰੋਂਗ ਇੱਕ ਆਫੀਸਰ ਸੀਗਾ ਜਿਹੜਾ ਕੈਪਟਨ ਸਾਹਿਬ ਦੇ ਨਾਲ ਰਹਿੰਦਾ ਸੀ, ਤੇ ਉਹਨਾਂ ਤੇ ਚਲੋ ਬਾਅਦ 'ਚ ਉਹਨਾਂ ਤੇ ਪਰਚੇ ਪੁਰਚੇ ਦਰਜ ਹੋਏ, ਕੋਈ ਸਾਈਕਲ ਚੋਰੀ, ਕੋਈ ਕਾਰ ਚੋਰੀ, ਬਹੁਤ ਕੁਝ ਹੋਇਆ। ਪਰ Sukhbir Badal ਹੁਣਾਂ ਨੂੰ ਬਤੌਰ ਪੱਤਰਕਾਰ ਮੈਂ ਇੱਕ ਸਵਾਲ ਪੁੱਛਿਆ ਉਦੋਂ ਫੀਲਡ ਦੇ ਵਿੱਚ, ਕਿਉਂਕਿ Sukhbir Badal ਸਾਹਿਬ ਕਹਿੰਦੇ ਸੀ ਜੀ, ਸ਼ਾਇਦ ਤੁਸੀਂ ਵੀ ਸੁਣੀ ਹੋਵੇ ਗੱਲ, ਉਹ ਕਿਤੇ ਪਈ ਵੀ ਹੋਊਗੀ ਇੰਟਰਨੈਟ ਤੇ, ਕਿ ਕਹਿੰਦੇ ਜੀ ਭੀੜੀਆਂ ਪਜਾਮੀਆਂ ਤਾਂ ਪਾਉਂਦੇ ਨੇ, ਕਹਿੰਦੇ ਅਸੀਂ ਉਹਦੇ 'ਚ ਚੂਹੇ ਛੱਡਣੇ ਆ, ਕਹਿੰਦੇ ਮੈਂ ਚੂਹੇ ਪਾਲ ਰਿਹਾ ਮੋਟੇ-ਮੋਟੇ, ਕਹਿੰਦੇ ਜਦੋਂ ਦੋ ਹਜ਼ਾਰ ਸੱਤ ਤੋਂ ਪਹਿਲਾਂ।
ਤੇ ਮੈਂ ਉਹਨਾਂ ਨੂੰ ਦੋ ਹਜ਼ਾਰ ਸੱਤ ਤੋਂ ਬਾਅਦ ਪੁੱਛਿਆ ਜੀ ਸਰਕਾਰ ਆ ਗਈ ਜੀ, ਚੂਹੇ ਕਿੱਥੇ ਆ? ਤੇ ਹੱਸਣ ਲੱਗ ਗਏ, ਕਹਿੰਦੇ ਕੋਈ ਨਾ ਰਵਿੰਦਰ, ਕੋਈ ਗੱਲ ਨਹੀਂ, ਕਹਿੰਦੇ ਵੀ ਹਜੇ ਹੋਰ ਪਲਦੇ ਆ ਕਹਿੰਦੇ ਉਹ। ਯਾਨੀ ਕਿ ਸਿੱਧਾ ਉਸ ਬੰਦੇ ਨੂੰ ਇਹਨਾਂ ਨੇ ਘੱਟ ਟਾਰਗੇਟ ਕੀਤਾ, ਨਾਲ ਦਿਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਸੀ ਜੀ।
ਕਿਉਂਕਿ ਜਿਹੜੀ ਪਹਿਲੀ ਸਰਕਾਰ ਸੀ ਰਵਿੰਦਰ ਜੀ, ਕੈਪਟਨ ਅਮਰਿੰਦਰ ਸਿੰਘ ਦੀ, ਉਹਦੇ 'ਚ ਉਹਦੇ 'ਚ ਤਿੰਨ ਚਾਰ ਬੰਦੇ ਸੀਗੇ ਜਿਨ੍ਹਾਂ ਤੇ ਦੋਸ਼ ਲੱਗੇ ਸੀ ਵੀ ਸਰਕਾਰ ਉਹਨਾਂ ਨੇ ਚਲਾਈ ਹੈ ਸਾਰੀ।
ਜੀ
ਤੇ ਉਹਨਾਂ ਦੇ ਵਿੱਚੋਂ ਕੁਝ ਕੁ ਬੰਦੇ ਬੜੇ ਬਾਅਦ ਦੇ ਵਿੱਚ ਉਹਨਾਂ ਨੇ ਸਮੱਸਿਆਵਾਂ ਵੀ ਬੜੀਆਂ ਫੇਸ ਕੀਤੀਆਂ akali dal ਦੀ ਸਰਕਾਰ ਦੇ ਵੇਲੇ। ਤੇ ਚਲੋ ਖੈਰ vigilance ਨੇ ਕੈਪਟਨ ਅਮਰਿੰਦਰ ਤੇ ਵੀ ਪਰਚੇ ਦਿੱਤੇ। ਤੇ ਦੇਖੋ ਜੀ, ਜਿਹੜੇ ਬਾਦਲਾਂ ਤੇ ਪਰਚੇ ਦਿੱਤੇ vigilance ਨੇ, ਨਾ ਤਾਂ ਉਹਨਾਂ ਚੋਂ ਕੁਝ ਨਿਕਲਿਆ। ਜਿਹੜੇ ਕਾਂਗਰਸੀਆਂ ਦੇ ਪਰਚੇ ਦਿੱਤੇ, ਕੁਝ ਕੈਪਟਨ ਅਮਰਿੰਦਰ ਸਿੰਘ ਦੇ ਖਾਸ ਬੰਦਿਆਂ ਤੇ ਪਰਚੇ ਹੋਏ, ਨਾ ਹੀ ਉਹਨਾਂ ਚੋਂ ਕੁਝ ਨਿਕਲਿਆ ਜੀ। ਬਸ ਇੱਕ ਵਾਰੀ ਐ ਐ ਵੀ ਧੂੜ ਜ਼ਰੂਰ ਪੱਟਤੀ, ਲਾ ਲਾ ਵੇ ਲਾ ਲਾ ਵੇ ਕਰਾਤੀ। ਪਹਿਲਾਂ ਕਾਂਗਰਸ ਨੇ ਲਾ ਲਾ ਵੇ ਲਾ ਲਾ ਵੇ ਕਰਾਤੀ ਵੀ ਦੇਖੋ ਜੀ ਅਸੀਂ ਕਰਪਸ਼ਨ ਵਾਲਿਆਂ ਨੂੰ ਜੜੋਂ ਪੱਟ ਦਾਂਗੇ, ਅਸੀਂ ਤਾਂ ਬੀਜ ਨਾਸ਼ ਕਰ ਦਿਆਂਗੇ, ਚੱਕ ਦਿਆਂਗੇ ਫੱਟੇ। ਫਿਰ ਜਦੋਂ ਅਕਾਲੀ ਆ ਗਏ ਜੀ, akali dal ਕਹਿਣ ਲੱਗ ਗਿਆ ਵੀ ਜਿੰਨੀ ਕਰਪਸ਼ਨ ਕਾਂਗਰਸ ਦੇ ਟਾਈਮ ਤੇ ਹੋਈ ਹੈ ਜੀ, ਵੀ ਉਨੀ ਉਨੀ ਕਰਪਸ਼ਨ ਤਾਂ ਕਦੇ ਅਸੀਂ ਇਤਿਹਾਸ 'ਚ ਨਹੀਂ ਦੇਖੀ ਜੀ। ਫਿਰ ਇਹਨਾਂ ਨੇ ਅਕਾਲੀਆਂ ਨੇ ਕਿਹਾ ਜੀ ਦੇਖੋ ਜੀ ਅਸੀਂ ਹੁਣ ਇਹਨਾਂ ਨੂੰ ਜੜੋਂ ਪੱਟਣਾ ਜੀ, ਜਿਹੜਾ ਇਹ ਕਰਪਸ਼ਨ ਦੇ ਜਿਹੜੇ ਬੂਟੇ ਲਾਏ ਨੇ ਕਾਂਗਰਸ ਨੇ। ਸੋ ਇਹ ਪਤਾ ਨਹੀਂ ਜੀ ਕਿਹੜੇ ਬੂਟੇ ਸੀਗੇ, ਕਿਹਨੇ ਪੱਟੇ, ਕਿੱਧਰ ਗਏ ਬੂਟੇ, ਕੋਈ ਜੜ੍ਹਾਂ ਜੁੜਾਂ ਲੱਗੀਆਂ ਉਹਨਾਂ ਦੀਆਂ ਕਿ ਨਹੀਂ ਲੱਗੀਆਂ, ਪਰ vigilance ਦਾ ਜਲੂਸ ਜ਼ਰੂਰ ਨਿਕਲਿਆ। ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਜਿਹੜੇ ਵੀ ਵੱਡੇ ਪਰਚੇ ਦਿੰਦੇ ਦਿੱਤੇ ਜਾਂਦੇ ਰਹੇ ਨੇ ਜੀ, ਇੱਕ ਲੋਕਾਂ ਦੇ ਵਿੱਚ ਇਹ ਇੰਪ੍ਰੈਸ਼ਨ ਬਣ ਗਿਆ ਵੀ ਜਦੋਂ ਵੀ ਕਿਸੇ ਵੱਡੇ ਲੀਡਰ ਦੇ ਖਿਲਾਫ ਕੋਈ vigilance ਕਾਰਵਾਈ ਕਰਦੀ ਹੈ ਵੀ ਉਹ ਪੋਲੀਟੀਕਲੀ ਮੋਟੀਵੇਟਡ ਹੈ ਜੀ। ਇਹ ਹੁਣ ਇਸ ਤਰ੍ਹਾਂ ਦੀ ਧਾਰਨਾ, ਇਸ ਤਰ੍ਹਾਂ ਦਾ ਵਿਸ਼ਵਾਸ ਲੋਕਾਂ ਦਾ ਮੈਨੂੰ ਲੱਗਦਾ ਵੀ ਇਸੇ ਕਰਕੇ ਬਣਿਆ ਜੀ ਵੀ ਜਿਹੜੇ ਪਿਛਲੇ ਪਰਚੇ ਦਿੱਤੇ vigilance ਨੇ, ਉਹਨਾਂ ਦੇ ਵਿੱਚ ਕਨਵਿਕਸ਼ਨ ਬਹੁਤ ਘੱਟ ਹੋਈ ਹੋਈ ਜਾਂ ਨਹੀਂ ਹੋਈ, ਚਲੋ ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਪਰ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਵੀ vigilance ਨੇ ਧੱਕਾ ਕੀਤਾ ਜੀ, ਤੇ ਮੈਨੂੰ ਲੱਗਦਾ ਨਹੀਂ ਖੈਰ ਵੀ ਕੋਈ ਸੀਨੀਅਰ ਪੱਤਰਕਾਰ ਉੱਥੇ ਉਸ ਟਾਈਮ ਦਾ ਬੈਠਾ ਹੋਣਾ ਹੈ, ਨਹੀਂ ਉਹਨਾਂ ਨੇ ਉਹਨੂੰ ਉਹਨਾਂ ਨੂੰ ਪੁੱਛ ਲੈਣਾ ਸੀ ਬਾਦਲ ਸਾਹਿਬ ਤੁਹਾਡੇ ਵੇਲੇ ਵੀ ਬੜੀ ਧੂੜ ਪੱਟੀ ਸੀ, ਬੜੀਆਂ ਗੱਡੀਆਂ ਤੁਸੀਂ ਵੀ ਮਗਰ ਪਾਈਆਂ ਸੀ ਕਾਂਗਰਸ ਦੇ, ਵੀ ਇਹ ਤਾਂ ਫਿਰ ਜਿਵੇਂ ਹੁੰਦਾ ਜੀ ਵਰਤਾਰਾ, ਅਫਸਰ ਨੇ, vigilance ਹੈ, ਡਿਪਾਰਟਮੈਂਟ ਹੈ, ਇਹ ਤਾਂ ਜਿਹੀ ਜੀ ਆਦਤ ਇਹਨੂੰ ਪਿਛਲੇ ਸਮੇਂ 'ਚ ਪੈ ਗਈ ਜੀ, ਉਹੀ ਜੀ ਆਦਤ ਇਹਨਾਂ ਦੀ ਹੁਣ ਬਣੀ ਹੋਈ ਹੈ, ਜੋ ਦੋਸ਼ ਲੱਗਦੇ ਨੇ। ਹੁਣ ਅੱਜ ਉਹ ਕਹਿੰਦੇ ਵੀ ਜਿਹੜਾ ਇਹਨਾਂ ਤੇ Bikram ਸਿੰਘ Majithia ਤੇ ਪਰਚਾ ਦਿੱਤਾ ਹੈ ਜੀ, ਵੀ ਉਹ ਪਰਚੇ ਦੇ ਵਿੱਚ ਪਹਿਲਾਂ ਉਹਨਾਂ ਨੂੰ ਨੋਟਿਸ ਭੇਜਣਾ ਚਾਹੀਦਾ ਸੀਗਾ, ਕੁਐਸਚਨੇਅਰ ਭੇਜਣਾ ਚਾਹੀਦਾ ਸੀਗਾ ਵੀ ਅਸੀਂ ਕੁਐਸਚਨ ਦਾ ਉਹ ਕੁਐਸਚਨਾਂ ਦਾ ਜਵਾਬ ਦਿੰਦੇ।
ਜੀ
ਤੇ ਦੂਸਰਾ ਉਹਨਾਂ ਨੇ ਇੱਕ ਬੜੀ ਟੈਕਨੀਕਲ ਗੱਲ ਕੀਤੀ, ਉਹ ਕਹਿੰਦੇ ਵੀ ਜਿਹੜੀ ਇਹ ਪੈਸਿਆਂ ਦੀ ਗੱਲ ਕਰਦੇ ਨੇ, ਜਿਹੜਾ vigilance ਦਾ ਹਿਸਾਬ ਕਿਤਾਬ ਹੁੰਦਾ ਹੈ ਵੀ ਇਹ ਕਈ ਵਾਰੀ ਜ਼ਿਆਦਾਤਰ ਕਮਜ਼ੋਰ ਹੀ ਹੁੰਦਾ ਹੈ। ਉਹ ਕਹਿੰਦੇ ਜੀ ਸਾਡੇ ਤੇ ਵੀ ਜਦੋਂ ਅਕਾਲ ਜਦੋਂ ਕਾਂਗਰਸ ਦੀ ਸਰਕਾਰ ਆਈ ਵੀ ਸਾਡੇ ਤੇ ਇਹਨਾਂ ਨੇ ਦੋਸ਼ ਲਾਇਆ ਬਾਦਲਾਂ ਦੇ ਉੱਤੇ ਵੀ ਪੈਂਤੀ ਸੌ ਕਰੋੜ ਰੁਪਈਏ ਦਾ ਸੀਗਾ ਸਾਰਾ ਸਿਸਟਮ ਜੋ ਬਣਾਇਆ ਸੀਗਾ।
ਜੀ
ਪਰ ਕਹਿੰਦੇ ਜੀ ਇਹ ਚਾਲੀ ਕਰੋੜ ਰੁਪਏ ਤੱਕ ਸਿਮਟ ਕੇ ਰਹਿ ਗਏ।
ਜੀ
ਚਾਲੀ ਕਰੋੜ 'ਚ ਵੀ ਕਹਿੰਦੇ ਇਹਨਾਂ ਦੀ ਪ੍ਰੂਵ ਕਰਦਿਆਂ ਦੀ ਧੂ ਨਿਕਲ ਗਈ। ਕਹਿੰਦੇ ਕਹਿੰਦੇ ਹੁਣ ਵੀ ਇਹ ਜਿਹੜਾ ਪੰਜ ਸੌ ਚਾਲੀ ਕਰੋੜ ਦੀ ਗੱਲ ਕਰਦੇ ਨੇ ਮਜੀਠੀਏ ਦੇ ਖਿਲਾਫ, ਵੀ ਉਹ ਤਾਂ ਕੰਪਨੀ ਦੇ ਅਕਾਊਂਟਾਂ 'ਚ ਆਇਆ ਪੈਸਾ, ਇਨਕਮ ਟੈਕਸ ਉਹਦੀਆਂ ਰਿਟਰਨਾਂ ਭਰੀਆਂ ਗਈਆਂ ਨੇ।
ਜੀ ਜੀ
ਵੀ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਕਿਸੇ ਕੰਪਨੀ ਦੇ ਅਕਾਊਂਟ 'ਚ ਪੈਸਾ ਆਉਂਦਾ ਹੈ ਤਾਂ ਇਨਕਮ ਟੈਕਸ ਨੂੰ ਜੇਕਰ ਇਨਫੋਰਮ ਨਹੀਂ ਕੀਤਾ ਜਾਂਦਾ, ਸੈਂਟਰਲ ਏਜੰਸੀਆਂ ਕਹਿੰਦੇ ਐਕਸ਼ਨ ਲੈ ਲੈਂਦੀਆਂ ਨੇ ਉਹਦੀ ਜੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਟ੍ਰਾਂਜੈਕਸ਼ਨਾਂ ਹੋਈਆਂ ਨੇ ਅਕਾਊਂਟ ਦੇ ਵਿੱਚ।
ਜੀ
ਸੋ ਉਹ ਕਹਿੰਦੇ ਵੀ ਇਹ ਸਾਰਾ ਡਰਾਮਾ ਜੋ ਵੀ ਕੀਤਾ ਜਾਂਦਾ ਹੈ, ਵੀ ਪਹਿਲਾਂ ਕਾਂਗਰਸ ਨੇ ਦੋ ਹਜ਼ਾਰ ਇੱਕੀ 'ਚ ਸ਼ੁਰੂ ਕੀਤਾ ਆ ਕੇ ਇਹ, ਹੁਣ ਇਹਨਾਂ ਨੇ ਕਰ ਲਿਆ ਆਮ ਆਦਮੀ ਪਾਰਟੀ ਵਾਲਿਆਂ ਨੇ, ਸੁਖਬੀਰ ਸਿੰਘ ਬਾਦਲ ਕਹਿੰਦੇ।
ਜੀ
ਉਹ ਕਹਿੰਦੇ ਵੀ ਇਹ ਇਸ ਕਰਕੇ ਹੀ ਕੀਤਾ ਜਾਂਦਾ ਹੈ ਵੀ akali dal ਇੱਕੋ ਇੱਕ ਖੇਤਰੀ ਪਾਰਟੀ ਹੈ ਪੰਜਾਬ ਦੀ ਜਿਹੜੇ ਪੰਜਾਬ ਬਾਰੇ ਸੋਚਦੀ ਹੈ।
ਜੀ
ਇਹ ਸਾਨੂੰ ਬਦਨਾਮ ਕਰਕੇ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਇਹ ਇਲੈਕਸ਼ਨਾਂ ਦੇ ਵਿੱਚ ਚਾਹੁੰਦੇ ਨੇ ਵੀ ਅਸੀਂ ਫੇਰ ਹਾਰ ਜਾਈਏ। ਪਰ ਉਹ ਕਹਿੰਦੇ ਵੀ ਹੁਣ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਪਤਾ ਲੱਗ ਗਈ ਵੀ vigilance ਕਿਵੇਂ ਮਿਸਯੂਜ਼ ਹੋ ਰਹੀ ਹੈ।
ਬਿਲਕੁਲ। ਤੇ ਸ਼ਰਮਾ ਜੀ, ਮੈਨੂੰ ਮੈਨੂੰ ਲੱਗਦਾ ਆ vigilance ਵੀ ਇੱਕੋ ਇੱਕ ਮਹਿਕਮਾ ਆ ਪੰਜਾਬ ਸਰਕਾਰ ਕੋਲੇ, ਜਿਹਦੀ ਵੀ ਸਰਕਾਰ ਆਂਦੀ ਆ ਉਹਦੇ ਮਗਰ ਹੀ ਹੋ ਜਾਂਦੇ ਨੇ, ਤੇ ਇਹ ਅਸੀਂ ਪਿਛਲੇ ਦੋ ਦਹਾਕਿਆਂ ਤੋਂ ਦੇਖ ਰਹੇ ਆ ਜੀ।
ਉਹ ਕਹਿੰਦੇ ਵੀ
ਸ਼ਰਮਾ ਜੀ, ਇਹਦੇ 'ਚ ਅੱਗੇ ਜਿਸ ਤਰ੍ਹਾਂ ਵੀ ਇਹ ਵਾਧਾ ਆ ਕੇਸ, ਚਲੋ ਇਹਦੇ ਤੇ ਆਪਾਂ ਧਿਆਨ ਰੱਖਾਂਗੇ, ਇੱਕ ਅੱਧੇ ਦਿਨ 'ਚ ਫੇਰ ਗੱਲਬਾਤ ਕਰ ਲਾਂਗੇ ਦੁਬਾਰਾ ਇਸੇ ਵਿਸ਼ੇ ਤੇ। ਇੱਕੋ ਜੇਲ੍ਹਾਂ ਵਾਲਾ ਵਿਸ਼ਾ ਬੜਾ ਇੰਟਰਸਟਿੰਗ ਹੈ ਜੀ, ਜੇ ਦੋ ਚਾਰ ਮਿੰਟ ਆਪਾਂ ਉਹਦੇ ਤੇ ਲਾ ਲਈਏ ਕਿ ਕਿੱਦਾਂ ਨਸ਼ੇ ਫੜੇ ਜਾਂਦੇ ਆ, ਕਿੱਦਾਂ ਅੰਦਰ।
ਜੇਲ੍ਹਾਂ ਵਾਲੇ ਜੇਲ੍ਹਾਂ ਵਾਲੇ ਵਿਸ਼ੇ ਤੋਂ
ਜੀ ਜੀ ਜੀ
ਜੇਲ੍ਹਾਂ ਵਾਲੇ ਵਿਸ਼ੇ ਤੋਂ ਪਹਿਲਾਂ ਅਰਵਿੰਦਰ ਜੀ, ਇੱਕ ਨਾ ਫੋਟੋ, ਇੱਕ ਨਾ ਵੀਡੀਓ ਚੱਲ ਰਹੀ ਹੈ, ਜਿਹੜੇ ਆਪਣੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਤੇ ਉਹ ਜਿੰਮ ਦੇ ਵਿੱਚ ਜਾ ਕੇ ਐਕਸਰਸਾਈਜ਼ ਕਰ ਰਹੇ ਨੇ, ਵੀ ਨਾਲ ਮੁੰਡਿਆਂ ਨੂੰ ਕਹਿ ਰਹੇ ਨੇ ਵੀ ਆਹ ਮਸ਼ੀਨ ਐ ਚਲਾਓ, ਆਹ ਮਸ਼ੀਨ ਐ ਚਲਾਓ।
ਜੀ ਜੀ
ਤੇ ਉਦੋਂ ਬਾਅਦ ਉਹ ਗਰਾਊਂਡ 'ਚ ਜਾਂਦੇ ਨੇ, ਇਕੱਲੇ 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 ਮੁੰਡੇ ਨੂੰ ਮਿਲਦੇ ਨੇ, ਉਹਨੂੰ ਦੱਸਦੇ ਨੇ ਵੀ ਤੂੰ ਭਾਈ ਛੇਤੀ ਤਿਆਰ ਹੋ ਸਕਦਾ ਹੈ, ਛੇਤੀ ਵੱਡਾ ਖਿਡਾਰੀ ਬਣ ਸਕਦਾ, ਮਿਹਨਤ ਕਰ।
ਜੀ
ਸੋ ਇਸ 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 ਵੀਡੀਓ ਨੂੰ ਲੈ ਕੇ ਜੀ ਕੁਝ ਜਿੱਥੇ ਚੰਗੇ ਕਮੈਂਟ ਆ ਰਹੇ ਨੇ, ਉੱਥੇ ਓਪੋਜੀਸ਼ਨ ਵਾਲੇ ਕਹਿ ਰਹੇ ਨੇ ਵੀ ਇਹਨੇ ਨਾੜ ਚੜਾ ਲੈਣੀ ਆ ਆਪਦੀ, ਇਹਨਾਂ ਦਾ ਸਾਹ ਚੜ ਗਿਆ ਜੀ ਮਸ਼ੀਨ ਚਲਾਉਂਦਿਆਂ ਦਾ।
ਅੱਛਾ ਜੀ
ਦੇਖੋ ਜੀ, ਚੀਮਾ ਸਾਹਿਬ ਨੇ ਕਹਿੰਦੇ ਇੱਕ ਵਾਰੀ ਵੇਟ ਚੱਕਿਆ, ਇਹਨਾਂ ਦਾ ਸਾਹ ਚੜ ਗਿਆ।
ਜੀ
ਤੇ ਕੁਝ ਕਮੈਂਟ ਉਹ ਇਹੋ ਜਿਹੇ ਵੀ ਆ ਰਹੇ ਨੇ ਵੀ ਉਹ ਕਹਿੰਦੇ ਨੇ ਜੀ ਚੀਮਾ ਸਾਹਿਬ ਨੂੰ ਇਸ ਉਮਰ 'ਚ ਇਕੱਲੀ ਸੈਰ ਕਰ ਲੈਣੀ ਚਾਹੀਦੀ ਹੈ, ਵੀ ਵੇਟ ਨਾਲ ਮੱਥਾ ਨਹੀਂ ਮਾਰਨਾ ਚਾਹੀਦਾ ਜਾਂ ਵਜਨ ਨਹੀਂ ਚੱਕਣਾ ਚਾਹੀਦਾ।
ਜੀ
ਸੋ ਇਹ ਜਿਹੜੀ ਵੀਡੀਓ ਹੈ ਜੀ, ਇਹ ਕਿਤੇ ਨਾ ਕਿਤੇ ਚੰਗਾ ਸੰਦੇਸ਼ ਵੀ ਦੇ ਰਹੀ ਹੈ।
ਜੀ
ਮੈਨੂੰ ਲੱਗਦਾ ਵੀ ਜਿੰਨਾ ਭੁਚਾਲ ਪੰਜਾਬ ਦੀ ਰਾਜਨੀਤੀ, ਪੰਜਾਬ ਦੀ ਸਰਕਾਰ ਦੇ ਵਿੱਚ ਆਇਆ ਹੋਇਆ ਹੈ, ਜੇ ਜਿਹੜੇ ਵਿੱਤ ਮੰਤਰੀ ਨੇ ਜਿਨ੍ਹਾਂ ਤੇ ਬਹੁਤ ਜ਼ਿੰਮੇਵਾਰੀਆਂ ਨੇ, ਜੇ ਉਹ ਇਹੋ ਜਿਹੇ ਕੰਮ ਵਾਸਤੇ ਕੋਈ ਸਮਾਂ ਕੱਢਦੇ ਨੇ, ਤਾਂ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਵੀ ਉਹ ਦੇਖੋ, ਇੱਕ ਹੁੰਦੇ ਆ ਵੀ ਜਿੰਮ ਖੋਲਤਾ ਜੀ, ਬਾਗੇ ਗਰਾਊਂਡ 'ਚ ਹੱਥ ਮੱਥਾ ਹੱਥ ਮਿਲਾਇਆ ਏ, ਇੱਕ ਹੁੰਦਾ ਇਕੱਲੇ ਇਕੱਲੇ ਪਲੇਅਰ ਨੂੰ ਮਿਲਣਾ, ਇਕੱਲੇ ਇਕੱਲੇ ਬੱਚੇ ਨੂੰ ਮੋਟੀਵੇਟ ਕਰਨਾ। ਸੋ ਮੈਨੂੰ ਲੱਗਦਾ ਵੀ ਘੱਟੋ ਘੱਟ ਇਹੋ ਜਿਹੇ ਵਿਸ਼ੇ ਦੇ ਉੱਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜੀ
ਜੀ ਅਰਵਿੰਦਰ ਜੀ, ਹੁਣ ਜੇਲ੍ਹ ਵਾਲੇ ਮਸਲੇ ਦੀ ਗੱਲ ਕਰਦੇ ਹਾਂ ਆਪਾਂ।
ਜੀ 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 ਬਿਲਕੁਲ ਸ਼ਰਮਾ ਜੀ, ਇਹ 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 ਜੇਲ੍ਹਾਂ ਵਾਲੇ ਤੇ ਵੀ ਆ ਜਾਂਦੇ ਆ। ਇਹ ਤੁਹਾਨੂੰ ਦੱਸ ਦਿੰਦਾ ਕਿ ਇਹ ਪ੍ਰਚਾਰ ਸ਼ੁਰੂ ਹੋ ਗਿਆ ਜਿੱਦਣ ਤੋਂ ਭਗਵੰਤ ਮਾਨ ਸਾਹਿਬ ਨੇ ਫੋਟੋ ਖਿਚਾਈ ਆ ਕਿਸਾਨਾਂ ਦੇ ਨਾਲ, ਤੇ ਉਸ ਤੋਂ ਬਾਅਦ ਇਹ ਫੁੱਲ ਪ੍ਰਚਾਰ ਡਿਜੀਟਲ ਸ਼ੁਰੂ ਹੋ ਚੁੱਕਿਆ ਆ ਆਮ ਆਦਮੀ ਪਾਰਟੀ ਦਾ। ਜੀ, ਹੁਣ ਆਪਾਂ ਜੇਲ੍ਹਾਂ ਵਾਲੇ ਤੇ ਆ ਜਾਂਦੇ ਆ।
ਅੱਜ ਕਹਿ ਰਹੇ ਨੇ ਵੀ ਜੇਲ੍ਹਾਂ ਵਾਲੇ ਜੇਲ੍ਹ ਬਹੁਤ ਵੱਡੇ ਲੈਵਲ ਤੇ ਜੇਲ੍ਹ ਦੇ ਅਫਸਰਾਂ ਤੇ ਕਾਰਵਾਈ ਕੀਤੀ ਹੈ ਜੀ ਪੰਜਾਬ ਸਰਕਾਰ ਨੇ। ਚਲੋ ਚੰਗੀ ਗੱਲ ਹੈ ਜੀ, ਮਤਲਬ ਕਿ ਅਸੀਂ ਤਾਂ ਐਡੀ ਵੱਡੀ ਕਾਰਵਾਈ ਕਹਿੰਦੇ ਪੱਚੀ ਕੁ ਅਫਸਰਾਂ ਤੇ ਕਾਰਵਾਈ ਹੋਈ ਹੈ ਜੀ, ਜਿਹੜੇ ਕਰਪਸ਼ਨ ਦੇ ਵਿੱਚ ਇਨਵੋਲਵ ਨੇ, ਸੀਨੀਅਰ ਅਧਿਕਾਰੀ ਦੱਸੇ ਜਾ ਰਹੇ ਨੇ ਜੀ।
ਜੀ।
ਤੇ ਮੈਨੂੰ ਲੱਗਦਾ ਵੀ ਐਡੇ ਵੱਡੇ ਲੈਵਲ ਦੇ ਉੱਤੇ ਪਹਿਲੀ ਵਾਰੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਦੇਖੀ ਹੈ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਜੇਲ੍ਹਾਂ ਨੇ ਜੀ, ਇਹ ਪਿਛਲੇ ਪੱਚੀ ਤੀਹ ਸਾਲ ਤੋਂ ਕੀ ਜ਼ਿਆਦਾ ਸਮੇਂ ਤੋਂ ਬਦਨਾਮ ਹੀ ਨੇ।
ਜੀ।
ਇਹਨਾਂ ਦੇ ਅਧਿਕਾਰੀਆਂ ਤੇ ਇਹ ਦੋਸ਼ ਲੱਗਦੇ ਨੇ ਵੀ ਇਹ ਕ੍ਰਿਮੀਨਲ ਦੇ ਟ੍ਰੇਨਿੰਗ ਸੈਂਟਰ ਨੇ ਜੀ।
ਜੀ।
ਉਹ ਕਹਿੰਦੇ ਵੀ ਉਰੇ ਬੰਦਾ ਛੋਟਾ ਕ੍ਰਿਮੀਨਲ ਜਾਂਦਾ ਹੈ, ਕੋਈ ਛੋਟੇ-ਮੋਟੇ ਕ੍ਰਾਈਮ 'ਚ ਜਾਂਦਾ ਹੈ, ਉੱਥੇ ਵੱਡੇ ਕ੍ਰਿਮੀਨਲਾਂ ਤੋਂ ਉਹ ਟ੍ਰੇਨਿੰਗ ਲੈਂਦਾ ਹੈ, ਜਦੋਂ ਉਹ ਬਾਹਰ ਆਉਂਦਾ ਹੈ ਤਾਂ ਇੱਕ ਬਹੁਤ ਵੱਡਾ ਉਹ ਅਪਰਾਧੀ ਬਣ ਕੇ ਨਿਕਲਦਾ ਕਹਿੰਦੇ ਉਹਨਾਂ ਤੋਂ।
ਜੀ।
ਕਿਉਂਕਿ ਜਿਹੜੇ ਅਫਸਰ ਨੇ, ਅਫਸਰਾਂ ਤੇ ਇਹ ਦੋਸ਼ ਲੱਗਦੇ ਰਹੇ ਨੇ, ਹੁਣ ਵੀ ਲੱਗ ਰਹੇ ਨੇ ਜੀ, ਵੀ ਉਹ ਜਿਹੜੇ ਕ੍ਰਿਮੀਨਲ ਨੇ ਉਹਨਾਂ ਨਾਲ ਸਖਤੀ ਨਾਲ ਪੇਸ਼ ਨਹੀਂ ਆਉਂਦੇ ਜੀ।
ਜੀ।
ਉਹ ਵੀ ਜਿਹੜੇ ਛੋਟੇ-ਮੋਟੇ ਕ੍ਰਾਈਮ ਦੇ ਵਿੱਚ ਬੰਦੇ ਅੰਦਰ ਜਾਂਦੇ ਨੇ ਵੀ ਉਹਨਾਂ ਨੂੰ ਅੰਦਰ ਪਰੇਸ਼ਾਨ ਕੀਤਾ ਜਾਂਦਾ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਅਰਵਿੰਦਰ ਜੀ ਬਹੁਤ ਵੀਡੀਓ ਵੀ ਆਏ ਨੇ, ਸੰਗਰੂਰ ਦੀਆਂ ਜੇਲ੍ਹ ਦੇ ਵੀ ਵੀਡੀਓ ਆਏ ਸੀ ਪਿੱਛੇ ਜੇ, ਤੇ ਹੋਰ ਜ਼ਿਲ੍ਹਿਆਂ ਚੋਂ ਵੀ ਬਹੁਤ ਤਰ੍ਹਾਂ ਦੇ ਵੀਡੀਓ ਆਉਂਦੇ ਨੇ।
ਜੀ।
ਕਈ ਵੀਡੀਓ ਇਸ ਤਰ੍ਹਾਂ ਦੇ ਆਉਂਦੇ ਨੇ ਵੀ ਅੰਦਰ ਗੈਂਗਸਟਰ ਨੇ ਜਿਹੜੇ ਉਹ ਸਾਰੀਆਂ ਸੁਵਿਧਾਵਾਂ ਇੰਜੋਏ ਕਰ ਰਹੇ ਨੇ, ਤੇ ਕੁਝ ਵੀਡੀਓ ਇਹੋ ਜਿਹੇ ਵੀ ਆਉਂਦੇ ਨੇ ਵੀ ਜਿਹੜੇ ਕੁਝ ਕੁਝ ਜਿਹੜੇ ਛੋਟੇ ਅਪਰਾਧੀ ਨੇ ਜਾਂ ਛੋਟੇ-ਮੋਟੇ ਅਪਰਾਧ ਦੇ ਅੰਦਰ ਗਏ ਹੋਏ ਨੇ, ਉਹਨਾਂ ਨੂੰ ਗੈਂਗਸਟਰਾਂ ਵੱਲੋਂ, ਵੱਡੇ ਅਪਰਾਧੀਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਜੀ।
ਉਹ ਇਹ ਵੀ ਦੋਸ਼ ਲਾਉਂਦੇ ਨੇ ਵੀ ਜਦੋਂ ਅਸੀਂ ਅਫਸਰਾਂ ਨੂੰ ਇਸ ਚੀਜ਼ ਬਾਰੇ ਕਹਿੰਦੇ ਹਾਂ ਜੀ, ਅਧਿਕਾਰੀ ਕਾਰਵਾਈ ਨਹੀਂ ਕਰਦੇ।
ਜੀ।
ਸੋ ਅੱਜ ਜੋ ਇਹ ਇੱਕ ਵੱਡੀ ਕਾਰਵਾਈ ਹੋਈ ਹੈ ਜੀ, ਇਹਨੇ ਇੱਕ ਉਮੀਦ ਜੀ ਜਗਾਈ ਹੈ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਨੇ ਉਹ ਵੀ ਸੁਧਾਰ ਕਰ ਬਣ ਬਣ ਸਕਦੀਆਂ ਨੇ। ਪਰ ਹੁਣ ਜਿਵੇਂ ਦੱਸਿਆ ਜਾਂਦਾ ਵੀ ਜਿਹੜੇ ਜੇਲ੍ਹ ਦੇ ਅਧਿਕਾਰੀ ਨੇ ਜੀ, ਇਹ ਬੜੇ ਇਨਫਲੂਐਂਸ਼ੀਅਲ ਹੁੰਦੇ ਨੇ, ਜਿਹੜੇ ਸੀਨੀਅਰ ਅਧਿਕਾਰੀ ਲੱਗਦੇ ਨੇ ਜੀ, ਕਿਉਂਕਿ ਲੀਡਰਾਂ ਦੇ ਵੀ ਨੇੜੇ ਹੁੰਦੇ ਨੇ ਜੀ, ਹਰ ਤਰ੍ਹਾਂ ਦਾ ਇਹਨਾਂ ਨੂੰ ਤਾਮਝਾਮ ਹੁੰਦਾ, ਇਹਨਾਂ ਲਵੇ ਆਪਣਾ ਸਿਸਟਮ ਇਹਨਾਂ ਨੇ ਬਣਾਇਆ ਹੁੰਦਾ ਹੈ।
ਜੀ। ਜੀ।
ਹੁਣ ਮੁੱਖ ਮੰਤਰੀ ਸਾਹਿਬ ਨੂੰ ਇਹ ਜਿਹੜੀ ਕਾਰਵਾਈ ਕਰੀ ਹੈ, ਇਹ ਕਾਰਵਾਈ ਉਹਨਾਂ ਨੂੰ ਸਿਰੇ ਤੱਕ ਲਾਉਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਵੀ, ਜੋ ਲੋਕਾਂ ਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਉਹਨਾਂ ਨੇ ਦਿੱਤਾ ਹੈ ਵੀ ਅਸੀਂ ਜੇਲ੍ਹਾਂ ਨੂੰ ਵੀ ਸੁਧਾਰਾਂਗੇ, ਹੁਣ ਉਹਨਾਂ ਨੂੰ ਇਹਨਾਂ ਨੂੰ ਜੋ ਸੁਧਾਰ ਦੇ ਲਈ ਜੋ ਵੀ ਹੋਰ ਸਖਤ ਕਾਰਵਾਈ ਦੀ ਲੋੜ ਹੈ ਜੀ, ਉਹ ਜ਼ਰੂਰ ਕਰਨੀ ਚਾਹੀਦੀ ਹੈ ਉਹਨਾਂ ਨੂੰ ਜੀ।
ਜੀ।
ਪ੍ਰਵੇਸ਼ ਜੀ, ਮੈਨੂੰ ਲੱਗਦਾ ਆ ਲੋਕ ਹੁਣ ਇਹ ਵੀ ਜ਼ਿਕਰ ਕਰਨ ਲੱਗ ਗਏ ਆ ਕਿ ਜਦੋਂ ਜੇਲ੍ਹਾਂ ਦੇ ਵਿੱਚੋਂ ਤੁਹਾਨੂੰ ਮੋਬਾਈਲ ਫੋਨ ਮਿਲਦੇ ਆ ਤਾਂ ਕਹਿੰਦੇ ਆਮ ਬੰਦੇ ਦੀ ਤਾਂ ਟਰੈਕਿੰਗ ਤੁਸੀਂ ਬੜੀ ਜਲਦੀ ਕਰ ਲੈਂਦੇ ਹੋ, ਪਰ ਜੇਲ੍ਹ ਦੇ ਵਿੱਚ ਸਿਮ ਮੋਬਾਈਲ ਮਿਲਦੇ ਨੇ, ਉਹਨਾਂ ਦਾ ਡਾਟਾ ਕੱਢ ਕੇ ਕਿਉਂ ਨਹੀਂ ਦੇਖਦੇ ਕਿ ਭਾਈ ਇਹ ਕਿਹਦੇ ਨਾਲ ਗੱਲ ਕਰਦੇ ਹੁੰਦੇ ਸੀ?
ਕੁਝ ਟਾਵਰ ਲਾਉਣ ਦੀ ਵੀ ਗੱਲ, ਜਿਹੜੇ ਟਾਵਰ ਨੂੰ ਜੀ ਜੀ ਟਾਵਰਸ ਨੂੰ ਕਹਿ ਰਹੇ ਸੀ ਵੀ ਜਿਹੜੇ ਫੋਨ ਦੇ ਟਾਵਰਸ ਨੇ ਜੀ, ਵੀ ਉਹਨਾਂ ਦੀ ਜਿਹੜੀ ਉਹਨਾਂ ਦੀ ਜੋ ਰੇਂਜ ਹੈ ਉਹਨੂੰ ਬੰਦ ਕਰਨ ਲਈ ਵੀ ਕੁਝ ਗੱਲਾਂ ਚੱਲੀਆਂ ਸੀ ਵੀ ਕੁਝ ਲੇਟੈਸਟ ਟੈਕਨੀਕ ਦੇ ਉੱਥੇ ਲਾਏ ਜਾਣਗੇ ਤਾਂ ਕਿ ਜਿਹੜੇ ਜੇਲ੍ਹ ਜੇਲ੍ਹ ਦੇ ਵਿੱਚ ਦੋਸ਼ੀ ਬੰਦੀ ਨੇ ਵੀ ਉਹ ਫੋਨ ਯੂਜ਼ ਨਾ ਕਰ ਸਕਣ, ਕਿਉਂਕਿ ਜਦੋਂ ਫੋਨ ਦੀ ਰੇਂਜ ਹੀ ਨਹੀਂ ਜਾਊਗੀ ਜੀ ਫਿਰ ਫੋਨ ਚੱਲੂਗਾ ਨਹੀਂ ਤੇ ਫਿਰ ਉਹ ਯੂਜ਼ ਨਹੀਂ ਹੋਊਗਾ ਅੰਦਰ।
ਇਹ ਅਕਾਲੀਆਂ ਵੇਲੇ ਵੀ ਗੱਲ ਉੱਠੀ ਸੀ। ਜੀ
ਪਰ ਉਹ ਗੱਲਾਂ ਪਤਾ ਨਹੀਂ ਕਿੱਥੇ ਰਹਿ ਜਾਂਦੀਆਂ ਨੇ ਜੀ।
ਜੀ
ਇਹੀ ਗੱਲਾਂ ਕਾਂਗਰਸ ਦੇ ਟਾਈਮ ਤੇ ਚੱਲਦੀਆਂ ਸੀਗੀਆਂ, ਇਹੀ ਗੱਲਾਂ ਅਕਾਲੀਆਂ ਦੇ ਟਾਈਮ ਤੇ ਚੱਲਦੀਆਂ ਸੀਗੀਆਂ, ਇਹੀ ਗੱਲਾਂ ਹੁਣ ਆਮ ਆਦਮੀ ਪਾਰਟੀ ਦੇ ਟਾਈਮ ਤੇ ਚੱਲ ਰਹੀਆਂ ਨੇ ਵੀ ਜੇਲ੍ਹਾਂ ਦੇ ਵਿੱਚ ਜਿਹੜੀ ਰੇਂਜ ਹੈ ਉਹਨੂੰ ਘਟਾਈ ਜਾਊਗਾ, ਟਾਵਰਾਂ ਨੂੰ ਡਿਸਕਨੈਕਟ ਕਰਨ ਲਈ ਅਸੀਂ ਨਵੀਂ ਜਿਹੜੀ ਤਕਨੀਕ ਹੈ, ਕੋਈ ਟੈਕਨੋਲੋਜੀ ਹੈ, ਉਹਨੂੰ ਲੈ ਕੇ ਆ ਰਹੇ ਹਾਂ ਜੀ। ਪਰ ਉਹ ਪਤਾ ਨਹੀਂ ਜੀ ਵੀ ਉਹ ਐਲਾਨ ਹੀ ਰਹਿ ਜਾਂਦੇ ਨੇ ਜਾਂ ਕੁਝ ਕੁਝ ਜਗ੍ਹਾ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਵੀ ਹੈ ਸਰਕਾਰਾਂ ਨੇ, ਉਹ ਕਿੰਨਾ ਕੁ ਕਾਮਯਾਬ ਹੋਇਆ ਜੀ, ਉਹ ਕੀ ਰਿਪੋਰਟਾਂ ਉਹਦੀਆਂ ਬਣੀਆਂ ਨੇ, ਇਹ ਤਾਂ ਮੈਨੂੰ ਲੱਗਦਾ ਵੀ ਅਫਸਰ ਹੀ ਦੱਸ ਸਕਦੇ ਨੇ।
ਜੀ
ਪਰ ਅੱਜ ਦੀ ਘੜੀ ਜੇਲ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਦੀ ਲੋੜ ਹੈ ਜੀ।
ਜੀ ਸ਼ਰਮਾ ਜੀ, ਬਿਲਕੁਲ। ਮੈਨੂੰ ਯਾਦ ਆ ਅਕਾਲੀਆਂ ਦੇ ਇੱਕ ਜੇਲ੍ਹ ਮੰਤਰੀ ਹੁੰਦੇ ਸੀ ਤੇ ਉਹਨਾਂ ਨੂੰ ਜਦੋਂ ਪੁੱਛਿਆ ਕਿ ਭਾਈ ਕਿੱਦਾਂ ਸੁਧਾਰ ਕਰੋਗੇ, ਉਹ ਕਹਿੰਦੇ ਮੈਂ ਆਪਣੇ ਬੰਦੇ ਹਵਾਲਾਤੀ ਬਣਾ ਕੇ ਭੇਜ ਰਿਹਾ ਆ ਜੇਲ੍ਹਾਂ ਦੇ ਵਿੱਚ ਤੇ ਚੈੱਕ ਕਰਦਾ ਵੀ ਕੀ ਸਮੱਸਿਆਵਾਂ ਨੇ, ਪਰ ਸਥਿਤੀ ਟਸ ਤੋਂ ਮਸ ਨਹੀਂ ਹੋਈ, ਉੱਦਾਂ ਦੀ ਉੱਦਾਂ ਹੀ ਹੈ ਹਾਲਾਤ ਜੇਲ੍ਹਾਂ ਦੇ ਵਿੱਚ। ਉੱਦਾਂ ਹੀ ਨਸ਼ੇ ਵੀ ਅੱਜ ਮਿਲਦੇ ਨੇ, ਫੋਨ ਵੀ ਮਿਲਦੇ ਨੇ, ਸਿਮ ਵੀ ਮਿਲਦੇ ਨੇ। ਤੇ ਸਵਾਲ ਕਈ ਵਾਰ ਪੱਤਰਕਾਰ ਭਾਈਚਾਰਾ ਵੀ ਤੇ ਲੋਕ ਵੀ ਪੁੱਛ ਚੁੱਕੇ ਨੇ ਕਿ ਭਾਈ ਤੁਸੀਂ ਜਿਹੜੇ ਸਿਮ ਮਿਲਦੇ ਨੇ ਪੁਰਾਣੇ ਦਸ ਸਾਲਾਂ ਦਾ, ਵੀਹ ਸਾਲਾਂ ਦਾ ਡਾਟਾ ਕੱਢ ਲਓ, ਜਿੰਨੇ ਜਿੰਨੇ ਸਿਮ ਮਿਲੇ ਨੇ, ਦੇਖੋ ਕਿ ਕਿੱਥੇ ਕਿੱਥੇ ਕਾਲਾਂ ਹੋਈਆਂ ਸੀ, ਕਿਉਂ ਟਰੈਕ ਨਹੀਂ ਕਰਦੇ ਤੁਸੀਂ? ਉਹਦੇ ਤੋਂ ਨਾਲ ਦੀ ਨਾਲ ਪਤਾ ਲੱਗ ਜਾਂਦਾ ਕਿ ਕਿਹੜੇ ਹਵਾਲਾਤੀ ਦੇ, ਕਿਹੜੇ ਕੈਦੀ ਦੇ ਕਿਹਦੇ ਨਾਲ ਸੰਬੰਧ ਸੀਗੇ, ਕਿੱਥੇ ਜ਼ਿਆਦਾ ਕਾਲ ਕਰਦਾ ਸੀ। ਜੇ ਆਪਣੇ ਘਰ ਕਰਦਾ ਵੱਖਰੀ ਗੱਲ ਆ, ਪਰ ਉਸ ਤੋਂ ਇਲਾਵਾ ਕਹਿੰਦੇ ਬਹੁਤ ਜ਼ਿਆਦਾ ਅੰਦਰ ਸੁਧਾਰ ਦੀ ਲੋੜ ਆ। ਜਿੱਦਾਂ ਤੁਸੀਂ ਕਹਿੰਦੇ ਹੋ ਸੁਧਾਰ ਕਰ ਨੂੰ ਸੱਚਮੁੱਚ ਸੁਧਾਰ ਕਰ ਬਣਾਉਣਾ ਚਾਹੀਦਾ ਆ। ਸੋ ਸ਼ਰਮਾ ਜੀ, ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਨੈਕਸਟ ਵੀਕ ਮੰਡੇ ਨੂੰ ਦੁਬਾਰਾ ਮਿਲਦੇ ਹਾਂ ਲੋਕਾਂ ਦੇ ਨਾਲ, ਦਰਸ਼ਕਾਂ ਦੇ ਰੂਬਰੂ ਹੁੰਦੇ ਹਾਂ। ਬਹੁਤ ਧੰਨਵਾਦ, ਤੁਸੀਂ ਬੜੀ ਅਹਿਮ ਜਾਣਕਾਰੀ ਦਿੱਤੀ ਆ ਤੇ ਮੈਨੂੰ ਲੱਗਦਾ ਕਿ ਲੋਕ ਇਹਨੂੰ ਪ੍ਰਮੋਟ ਵੀ ਕਰਨਗੇ ਹੁਣ ਤੁਹਾਡੇ ਪ੍ਰੋਗਰਾਮ ਨੂੰ ਇਹ, ਕਿਉਂਕਿ ਜਿਸ ਹਿਸਾਬ ਨਾਲ ਡੈਪਥ ਦੇ ਵਿੱਚ ਜਾ ਕੇ ਤੁਸੀਂ ਗੱਲਾਂ ਕਰਦੇ ਹੋ ਉਹ ਬਹੁਤ ਘੱਟ ਪੱਤਰਕਾਰ ਨੇ ਪੰਜਾਬ 'ਚ ਜਿਹੜੇ ਕਰਦੇ ਨੇ। ਬਹੁਤ ਧੰਨਵਾਦ ਜੀ।
ਇੱਕ ਰਵਿੰਦਰ ਜੀ ਇੱਕ ਰਵਿੰਦਰ ਜੀ ਤੁਸੀਂ ਪੰਜਾਬ ਦੇ ਮੌਸਮ ਬਾਰੇ ਤਾਂ ਰੋਜ਼ ਪੁੱਛਦੇ ਰਹਿੰਦੇ ਹੋ, ਸਾਨੂੰ ਕਦੇ ਕੈਨੇਡਾ ਦਾ ਮੌਸਮ ਵੀ ਦੱਸ ਦਿਓ।
ਜੀ
ਪਤਾ ਲੱਗਿਆ ਵੀ ਤੁਸੀਂ ਤਾਂ ਠੰਡੇ ਮੁਲਕ 'ਚ ਰਹਿੰਦੇ ਹੋ।
ਜੀ ਜੀ ਸ਼ਰਮਾ ਜੀ, ਇਹ ਜਿਹੜਾ ਈਸਟ ਕੋਸਟ ਆ, ਇੱਥੇ ਗਰਮੀ ਬਹੁਤ ਜ਼ਿਆਦਾ ਹੋਈ ਆ ਤੇ ਜਦੋਂ ਤੇਤੀ ਤੋਂ ਪੈਂਤੀ ਡਿਗਰੀ ਟੈਂਪਰੇਚਰ ਹੋ ਗਿਆ ਤਾਂ ਲੋਕਾਂ ਦੇ ਤਰਾਹ ਨਿਕਲ ਗਏ ਆ। ਮਾੜਾ ਮੋਟਾ ਮੀਂਹ ਆ ਦੋ ਕੁ ਦਿਨਾਂ ਤੋਂ ਪਿਆ, ਈਸਟ ਕੋਸਟ ਤੇ ਥੋੜੀ ਰਾਹਤ ਮਿਲੀ ਹੈ। ਅੱਜ ਫੇਰ ਕਹਿੰਦੇ ਗਰਮੀ ਆ, ਦੋ ਕੁ ਦਿਨ ਗਰਮੀ ਸੀ ਜੀ, ਔਰ ਗਰਮੀ ਇੰਨੀ ਸੀ ਕਿ ਸਕੂਲਾਂ 'ਚ ਬੱਚੇ ਜਾਣ ਨਹੀਂ ਦਿੱਤੇ ਮਾਂ ਪਿਓ ਨੇ, ਆਖੇ ਸਨਬਰਨ ਹੋ ਜਾਣਗੇ, ਫਲਾਣ ਹੋ ਜੂ, ਢਿਮਕਾ ਹੋ ਜੂ। ਸਕੂਲਾਂ 'ਚ ਬੱਚੇ ਨਹੀਂ ਗਏ ਦੋ ਦਿਨ ਇੱਥੇ ਇੰਨੀ, ਇਹ ਪੈਂਤੀ ਡਿਗਰੀ ਦੀ ਗੱਲ ਕਰਦਾ ਜੀ ਮੈਂ। ਸੋ
ਸਾਡੇ ਵਾਲੇ ਸਾਡੇ ਵਾਲੇ ਸਾਡੇ ਨਿਆਣੇ ਤਾਂ ਜੀ ਦੇਖੋ ਚਾਲੀ ਬਿਆਲੀ ਚ ਤੁਰੇ ਫਿਰਦੇ ਨੇ ਜੀ, ਇਹਦਾ ਮਤਲਬ ਸਾਡੇ ਨਿਆਣੇ ਤਾਂ ਫਿਰ ਤਕੜੇ ਹੋਏ ਤੁਹਾਡੇ ਵਾਲੇ ਨਾਲੋਂ।
ਜੀ ਜੀ ਬਿਲਕੁਲ ਤਕੜੇ ਸ਼ਰਮਾ ਜੀ ਹੈਗੇ ਆ, ਨਿਆਣੇ ਸਾਰੇ ਪਾਸੇ ਹੀ ਹੁੰਦੇ ਆ, ਪਰ ਇਹ ਮਾਂ ਪਿਓ ਦੀ ਆਪਣੀ ਥਾਟ ਹੁੰਦੀ ਆ, ਆਪਣੀ ਸੋਚਣੀ ਹੁੰਦੀ ਆ। ਇੱਥੇ ਜਿਹੜੀ ਉਹ ਕੋਈ ਲੇਅਰ ਵਗੈਰਾ ਹੈਗੀ ਆ, ਕਹਿੰਦੇ ਧੁੱਪ ਜਦੋਂ ਡਾਇਰੈਕਟ ਪੈਂਦੀ ਹੈ ਨਾ, ਮੌਸਮ ਕਿਉਂਕਿ ਸਾਫ਼ ਬਹੁਤ ਹੈ ਜੀ, ਪੋਲਿਊਸ਼ਨ ਨਹੀਂ ਹੈ ਇੱਥੇ, ਸੋ ਜਦੋਂ ਪੋਲਿਊਸ਼ਨ ਨਹੀਂ ਹੈ, ਧੁੱਪ ਸਿੱਧੀ ਪੈਂਦੀ ਹੈ ਤਾਂ ਉਹ ਸਕਿਨ ਨੂੰ ਖਰਾਬ ਵੀ ਕਰਦੀ ਆ ਜੀ। ਸੋ ਇਸ ਕਰਕੇ ਬਚਦੇ ਆ ਲੋਕ ਬਾਹਰ ਨਿਕਲਣ ਨੂੰ, ਜਾਂ ਪੂਰਾ ਕਵਰ ਕਰਕੇ ਜਾਂਦੇ ਨੇ, ਸਨਸਕ੍ਰੀਨ ਵਗੈਰਾ ਲਾ ਕੇ ਜਾਂਦੇ ਨੇ। ਸੋ ਮਿਲਦੇ ਆ ਸ਼ਰਮਾ ਜੀ ਨੈਕਸਟ ਵੀਕ, ਫੇਰ ਪ੍ਰੋਗਰਾਮ ਕਰਦੇ ਆ ਜੀ।
ਜੀ ਜੀ
ਬਹੁਤ ਧੰਨਵਾਦ ਤੁਹਾਡਾ।
ਜੀ ਜੀ ਮਿਹਰਬਾਨੀ ਜੀ, ਮਿਹਰਬਾਨੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।